ਪਿੰਡ ਸੋਹਲ ਆ ਜੀ, ਬਹੁਤ ਦੁਖਦਾਈ ਘਟਨਾ ਹੈ ਇਹ। ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ, ਉਹਦੇ ਵਿੱਚ ਇੱਕ ਕੰਗਾਰ ਮਿਲਿਆ। ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ। ਫੋਰੈਂਸਿਕ ਟੀਮਾਂ ਆਈਆਂ ਇੱਥੇ, ਉਹ ਖੰਗਾਲ ਰਹੀਆਂ, ਵੇਖ ਰਹੀਆਂ ਕੀ ਗੱਲ ਹੋਈ ਹੈ। ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਇਹੋ ਜਿਹੀ ਘਟਨਾ ਹੋਈ ਆ, ਜਿਹੜੀ ਬਹੁਤ ਮੰਦਭਾਗੀ ਘਟਨਾ ਆ। ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ, ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕੁਲਵੰਤ ਸਿੰਘ ਹੋਣਾਂ ਦਾ ਮਕਾਨ ਆ। ਤੇ ਇੱਥੇ ਜਿਹੜੀ ਡੈਥ ਹੋਈ ਆ, ਉਹਨੂੰ ਹੁਣ ਪੁਲਿਸ ਹੀ ਦੱਸ ਸਕਦੀ ਜਾਂ ਫੋਰੈਂਸਿਕ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ, ਕੀ ਨਹੀਂ। ਬਾਕੀ ਪੁਲਿਸ ਨੂੰ ਇਤਲਾਹ ਕੀਤੀ ਗਈ ਹੈ। ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ, ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ, ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਇਹੋ ਜਿਹੀ ਜਿਹੜੀ ਘਟਨਾ ਆ। ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ। ਇਹ ਬਿਲਡਿੰਗ ਤੇ ਘੱਟੋ ਘੱਟ ਜੀ 50 ਸਾਲ ਤੋਂ ਤਾਂ ਹੀ ਹੋਣੀ, 50-60 ਸਾਲ ਤੋਂ ਪੁਰਾਣੀ ਆ। ਇਹ ਸਾਰੇ ਛੀਂਬਿਆਂ ਦੇ ਘਰ ਆ, ਛੀਂਬਿਆਂ ਵਾਲੀ ਗਲੀ ਆ। ਇਹ ਪਰਿਵਾਰ ਕੁਝ ਤੇ ਅੰਮ੍ਰਿਤਸਰ ਗਏ ਆ। ਇਹਨਾਂ ਵੀ ਆਪਣਾ ਜਿਨ੍ਹਾਂ ਦਾ ਮਕਾਨ ਆ, ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ, ਜ਼ਿਆਦਾਤਰ ਉੱਧਰ ਰਹਿੰਦੇ ਆ। ਇਹ ਭਾਜੀ ਹੁਣੀ ਜਿਨ੍ਹਾਂ ਦੀ ਡੈੱਡ ਬੋਡੀ ਕਹਿ ਰਹੇ ਆ, ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ, ਮਤਲਬ ਲੱਭੇ ਨਹੀਂ ਇਹ। ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ 4 ਕੁ ਮਹੀਨੇ ਪਹਿਲਾਂ। ਤੇ ਹੁਣ ਗੁਰੂ ਮਹਾਰਾਜ ਜਾਣਦੇ ਆ ਵੀ ਇਹ ਕੀ ਹਿਸਾਬ ਕਿਤਾਬ ਹੋਇਆ। ਇਹ ਹੁਣ ਪੁਲਿਸ ਡਈ ਆਪਣੀ ਵੈਰੀਫਿਕੇਸ਼ਨ ਕਰਨ, ਨਾਲ ਫੋਰੈਂਸਿਕ ਟੀਮਾਂ ਵੀ ਆਈਆਂ, ਉਹ ਵੀ ਆਪਣੇ ਕਰ ਰਹੀ ਜਾਂਚ। ਜਿਹੜੇ ਸਰਦਾਰ ਜੀ ਲਾਪਤਾ ਹੋਏ, ਉਹ ਹੈਗੇ ਕੁਲਵੰਤ ਸਿੰਘ ਜੀ, ਠੀਕ ਹੈ ਜੀ। ਉਹ ਅੱਗੇ ਵੀ ਪਹਿਲਾਂ ਵੀ ਆਂਦੇ ਕਿਤੇ, ਪਹਿਲਾਂ ਵੀ ਵਿੱਚੋਂ ਚੱਲ ਜਾਂਦੇ ਸੀ ਬਾਹਰ, ਜਿੱਦਾਂ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਂ ਕਿੱਦਾਂ ਹਨਾ। ਹੁਣ ਇਹ ਤੇ ਫੋਰੈਂਸਿਕ ਟੀਮ ਹੀ ਦੱਸ ਸਕਦੀ ਵੀ ਡੈੱਡ ਬੋਡੀ ਕਿਹਦੀ ਹੈ, ਤੇ ਚਾਹੇ ਡਾਕਟਰ ਦੱਸ ਸਕਦੇ ਹਨਾ। ਹਾਂ, ਮਿਸਿੰਗ ਦੀ ਕੰਪਲੇਂਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀਗੀ। ਅੱਜ ਤੋਂ 4 ਕੁ ਮਹੀਨੇ ਪਹਿਲਾਂ ਦੀ ਗੱਲ ਹੈ, 3-4 ਮਹੀਨੇ ਉਦੋਂ। ਅੱਜ ਸਵੇਰੇ ਨਾਲ ਦੇ ਗੁਆਂਢੀ ਕੰਧ ਕੱਢ ਰਹੇ ਸੀ, ਉਹਨਾਂ ਨੇ ਲਾਗੋਂ ਸਫਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫਿਰ ਥੱਲੇੋਂ ਕੰਗਾਰ ਲੱਭਾ, ਉਹਨਾਂ ਨੇ ਫਿਰ ਇਤਲਾਹ ਕੀਤੀ ਥਾਣੇ। ਨਹੀਂ, ਉੱਪਰ ਹੀ ਸੀਗਾ, ਅਸੀਂ ਅੰਦਰ ਗਏ ਨਹੀਂ, ਫੋਰੈਂਸਿਕ ਟੀਮਾਂ ਨੂੰ ਪਤਾ, ਕੋਈ ਲਾਗੇ ਨਹੀਂ ਗਿਆ, ਕਿਉਂਕਿ ਪੁਲਿਸ ਨੇ ਕਿਸੇ ਨੂੰ ਜਾਣ ਨਹੀਂ ਦਿੱਤਾ। ਇਹ ਸਾਰਾ ਕੁਝ ਪੁਲਿਸ ਹੀ ਦੱਸ ਸਕਦੀ ਹੈ ਜੀ।
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ, ਤੇ ਉਹਦੇ ਸੰਬੰਧ ਚ ਇੱਥੇ ਆਏ ਆ, ਬਾਕੀ ਜਾਂਚ ਚੱਲ ਰਹੀ ਹੈ। ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੀ ਵੀ ਇੱਥੇ ਨਾ, ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੇ। ਇਹ ਕੁਲਵੰਤ ਸਿੰਘ ਦਾ ਘਰ ਹੈ, ਉਹ ਚੈੱਕ ਕਰ ਰਹੇ ਆ ਜੀ ਸਾਰਾ। ਨਹੀਂ, ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗਿਆ। ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਕਰ ਰਹੀ ਹੈ ਜਾਂਚ।